ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨਈਵੇਦਾ, ਕਾਇਓ ਪੂਜੋ ਪਾਤੀ। ਕਾਇਆ ਬਹੁ ਖੰਡ ਖੋਜਤੇ ਨਵ ਨਿਧ ਪਾਈ। ਨਾ ਕਛ ਆਏਬੋ ਨਾ ਕਛ ਜਾਏਬੋ, ਰਾਮ ਕੀ ਦੁਹਾਈ। ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੇ ਸਰਬੱਤ ਸਾਧ ਸੰਗਤ ਜੀ, ਜੋ ਸਮੂਹ ਸੰਗਤਾਂ ਆਪਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੰਦਰ 15 ਭਗਤਾਂ ਦੀ ਪਵਿੱਤਰ ਬਾਣੀ ਹੈ, ਉਹਨਾਂ 15 ਭਗਤਾਂ ਦੀ ਜੀਵਨੀ ਦੇ ਬਾਰੇ, ਉਹਨਾਂ ਦੇ ਜੀਵਨ ਦੀ ਵਿਚਾਰ ਕਰਨ ਵਾਸਤੇ ਹਰ ਹਫ਼ਤੇ ਜੁੜਦੇ ਹਾਂ। ਅੱਜ ਵੀ ਸਤਿਗੁਰਾਂ ਨੇ ਇਹ ਸੁਭਾਗਾ ਸਮਾਂ ਘੜੀਆਂ ਬਖਸ਼ਿਸ਼ ਕੀਤੀਆਂ ਨੇ, ਗੁਰੂ ਚਰਨਾਂ ਵਿੱਚ ਜੁੜੇ ਹਾਂ। ਸੋ ਅੱਜ ਆਪਾਂ ਸਮੂਹ ਸੰਗਤਾਂ ਉਸ ਪਾਵਨ ਹਸਤੀ, ਉਹ ਭਗਤ ਜਿਸ ਦਾ ਇੱਕ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਮੌਜੂਦ ਹੈ, ਜਿਸ ਦਾ ਆਪਾਂ ਕੀਰਤਨ ਹੁਣੇ ਸਰਵਣ ਕੀਤਾ ਹੈ। ਜੋ ਸ਼ਬਦ ਪੜ੍ਹਿਆ ਗਿਆ ਸੀ, ਨਾ ਕਛ ਆਏਬੋ ਨਾ ਕਛ ਜਾਏਬੋ RAM ਕੀ ਦੁਹਾਈ। ਜਦੋਂ ਭਗਤ ਜੀ ਨੂੰ ਇਹ ਗਿਆਨ ਹੋ ਗਿਆ, ਜਿਸ ਤਰ੍ਹਾਂ ਆਪਾਂ ਪਿਛਲੇ ਦਿਨਾਂ ਵਿੱਚ ਭਗਤਾਂ ਦੀ ਜੀਵਨੀ ਵਾਚਦੇ ਆਏ ਹਾਂ ਕਿ ਤੁਰੇ ਭਾਵੇਂ ਉਹ ਕਿਸੇ ਵੀ ਰਸਤੇ ਤੇ ਹੋਣ, ਪਰ ਮੰਜ਼ਿਲ ਸਾਰਿਆਂ ਦੀ ਇੱਕ ਹੈ।
ਕੋਈ ਕਿਸੇ ਨੂੰ ਪੂਜਦਾ ਹੈ, ਕੋਈ ਕਿਸੇ ਨੂੰ ਪੂਜਦਾ ਹੈ, ਪਰ ਅਖੀਰ ਮਿਲੇ ਉਸੇ ਵਿੱਚ ਹੀ ਜਿਹੜਾ ਨਿਰੰਕਾਰ ਹੈ, ਨਿਰਾਕਾਰ, ਅਕਾਲ ਪੁਰਖ, ਜਿਹਦਾ ਕੋਈ ਭੇਦ ਭਾਵ ਨਹੀਂ ਹੈ, ਜਿਹਦੀ ਕੋਈ ਜਾਤ ਨਹੀਂ ਹੈ, ਜਿਹੜਾ ਸਾਰਿਆਂ ਦੇ ਵਿੱਚ ਹੀ ਮੌਜੂਦ ਹੈ। ਉਹ ਭਗਤ ਜੀ ਦਾ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਧਨਾਸਰੀ ਰਾਗ ਦੇ ਵਿੱਚ 695 ਅੰਗ ਦੇ ਉੱਪਰ, 695 ਦੇ ਉੱਪਰ ਮੌਜੂਦ ਹੈ। ਉਹ ਭਗਤ ਜਿਨ੍ਹਾਂ ਦਾ ਜਨਮ ਹੋਇਆ ਹੈ ਰਾਜਸਥਾਨ ਦੀ ਧਰਤੀ ਉੱਪਰ। ਇੱਕ ਬੜੀ ਹੀ ਮੰਨੀ ਪ੍ਰਮੰਨੀ ਸਟੇਟ ਹੈ ਭਾਰਤ ਦੀ। ਇਹਦਾ ਨਾਮ ਹੀ ਇਹ ਤਾਂ ਪਿਆ ਹੈ, ਇਸ ਸਟੇਟ ਦੇ ਸਭ ਤੋਂ ਜ਼ਿਆਦਾ ਕਿਲ੍ਹੇ ਇੱਥੇ ਨੇ। ਅੱਜ ਵੀ ਤੁਸੀਂ ਨੈੱਟ 'ਤੇ ਮਸ਼ਹੂਰ ਵੇਖੋ, ਜੋਧਪੁਰ ਦੇ ਕਿਲ੍ਹੇ, ਜੈਪੁਰ ਦੇ ਕਿਲ੍ਹੇ, ਚਿਤੌੜਗੜ੍ਹ ਦਾ ਕਿਲ੍ਹਾ। ਇਹ ਤੇ ਕਿਲ੍ਹਾ ਐਸਾ ਹੈ ਜਿਹਦੇ ਨਾਲ ਸਿੱਖਾਂ ਦਾ ਬੜਾ ਗੂੜ੍ਹਾ ਇਤਿਹਾਸ ਹੈ। ਚਿਤੌੜਗੜ੍ਹ ਦਾ ਕਿਲ੍ਹਾ, ਇਹ ਉਹ ਕਿਲ੍ਹਾ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਦੀਆਂ ਅੱਖਾਂ ਵਿੱਚ ਪਹਿਲੀ ਵਾਰ ਹੰਝੂ ਆਏ ਸੀ। ਉਹਦਾ ਕਾਰਨ ਕੀ ਸੀ? ਇਹ ਜਗ੍ਹਾ ਤੇ ਮਹਾਰਾਜ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੰਪੂਰਨ ਜਿਹੜਾ ਲਿਖਿਆ, ਉਹਨੂੰ ਨਾਲ ਲੈ ਕੇ ਚੱਲੇ ਹੈ। ਜਾਂਦੇ ਜਾਂਦੇ ਇਸ ਜਗ੍ਹਾ ਦੇ ਉੱਪਰ ਰੁਕਦੇ ਹੈ। ਬਹਾਦਰ ਸ਼ਾਹ ਜਿਹੜਾ ਔਰੰਗਜ਼ੇਬ ਦਾ ਪੁੱਤਰ ਹੈ, ਉਹ ਵੀ ਨਾਲ ਹੈ। ਸ਼ਹਿਰ ਤੋਂ ਬਾਹਰ ਗੁਰੂ ਜੀ ਨੇ ਆਪਣਾ ਡੇਰਾ ਲਾਇਆ, ਬਹਾਦਰ ਸ਼ਾਹ ਨੇ ਆਪਣਾ ਡੇਰਾ ਦੂਰ ਲਾਇਆ ਹੋਇਆ। ਸਿੰਘਾਂ ਦੇ ਮਨ ਵਿੱਚ ਖਿਆਲ ਆਇਆ, ਮਹਾਰਾਜ ਚਿਤੌੜਗੜ੍ਹ ਦਾ ਕਿਲ੍ਹਾ ਬਹੁਤ ਮਸ਼ਹੂਰ ਹੈ, ਬੜਾ ਵੱਡਾ ਵੀ, ਸਤਿਗੁਰੂ ਕਿਰਪਾ ਕਰੋ ਤੇ ਅਸੀਂ ਕਿਲ੍ਹਾ ਵੇਖ ਆਈਏ। ਮਹਾਰਾਜ ਕਹਿੰਦੇ ਵੀ ਜਾਓ ਵੇਖ ਆਓ। 20-25 ਸਿੰਘ ਸਵਾਰ ਹੋ ਕੇ ਘੋੜਿਆਂ ਤੇ ਚਿਤੌੜਗੜ੍ਹ ਦਾ ਕਿਲ੍ਹਾ ਦੇਖਣ ਵਾਸਤੇ, ਕਾਫੀ ਉੱਚਾ ਹੈ, ਪਹਾੜੀ ਉੱਪਰ ਚੜ੍ਹਦੇ ਆ। ਜਦੋਂ ਉਹਦੇ ਗੇਟ 'ਤੇ ਜਾਂਦੇ ਆ, ਜਿਹੜੇ ਉੱਥੇ ਪਹਿਰੇਦਾਰ ਖੜ੍ਹੇ ਆ, ਉਹ ਰੋਕ ਦਿੰਦੇ ਆ। ਉਹ ਵੇਖਦੇ ਆ ਵੀ ਇਹ ਸਿੰਘ ਨੇ, ਖਾਲਸਾ ਹੈ, ਜਾਣ ਤੋਂ ਮਨ੍ਹਾ ਕਰਦੇ ਆ। ਉਹ ਕਹਿੰਦੇ ਵੀ ਅਸੀਂ ਕੁਝ ਕਰਨ ਨਹੀਂ ਆਏ, ਸਿਰਫ ਕਿਲ੍ਹਾ ਵੇਖਣ ਵਾਸਤੇ ਆਏ, ਜਿਸ ਤਰ੍ਹਾਂ ਲੋਕ ਕਿਲ੍ਹਾ ਵੇਖਣ ਆਉਂਦੇ ਨੇ, ਅਸੀਂ ਕਿਲ੍ਹਾ ਵੇਖਣ ਆਏ ਹਾਂ। ਇਹ ਨਿੱਕੀ ਜਿਹੀ ਗੱਲ ਤੋਂ ਆਪਸ ਵਿੱਚ ਤਣਾਅ ਵੱਧ ਜਾਂਦਾ ਹੈ। ਜਿਹੜੇ ਉਹ ਫੌਜ ਵਾਲੇ ਨੇ, ਜਿਹੜੇ ਉੱਥੇ ਪਹਿਰੇਦਾਰ ਨੇ, ਉਹਨਾਂ ਕੋਲੇ ਹਥਿਆਰ ਵੀ ਹੈ, ਸਿੰਘ ਤੇ ਉਂਝ ਹੀ ਘੁੰਮਣ ਵਾਸਤੇ ਗਏ ਹੋਏ ਸਨ। ਉਹਨਾਂ ਨੇ ਗੋਲੀ ਚਲਾਤੀ, ਉਹ ਗੋਲੀ ਦੇ ਨਾਲ ਇੱਕ ਸਿੰਘ ਸ਼ਹੀਦ ਹੋਇਆ, ਜਿਹਦਾ ਨਾਂ ਸੀ ਭਾਈ ਮਾਨ ਸਿੰਘ।
ਤੇ ਇਹ ਸਿੰਘ ਉਹ ਸੀ ਜਿਹੜਾ ਸਾਧ ਸੰਗਤ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਨਾਲ ਚੱਲਿਆ, ਜਿਹਨੇ ਸਰਸਾ ਦਾ ਸਾਰਾ ਕੁਝ ਵੇਖਿਆ। ਚਮਕੌਰ ਦੀ ਗੜ੍ਹੀ ਵਿੱਚ ਇਹ ਸਿੰਘ ਨੇ ਦੋਨੇ ਵੱਡੇ ਸਾਹਿਬਜ਼ਾਦੇ ਅੱਖਾਂ ਸਾਹਮਣੇ ਸ਼ਹੀਦ ਹੁੰਦੇ ਵੇਖੇ ਔਰ ਜਦੋਂ ਸਤਿਗੁਰੂ ਜੀ ਗੜ੍ਹੀ ਨੂੰ ਸੱਟਦੇ ਆ, ਤਿੰਨ ਸਿੰਘ ਨਿਕਲਦੇ ਆ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਤੀਜਾ ਸੀ ਮਾਨ ਸਿੰਘ। ਫਿਰ ਮਹਾਰਾਜ ਵਿਖੜੀਆਂ ਪਿੰਡਿਆਂ ਦੇ ਵਿੱਚੋਂ ਅੱਗੇ ਆ ਕੇ ਪਹੁੰਚਦੇ ਐ। ਉਦੋਂ ਵੀ ਇਹ ਸਿੰਘ ਸਾਰਾ ਸਫ਼ਰ ਨਾਲ ਕਰਦਾ ਹੈ। ਅਖੀਰ ਜਦੋਂ ਮਹਾਰਾਜ ਉੱਚ ਦਾ ਪੀਰ ਬਣ ਕੇ ਨਿਕਲਦੇ ਐ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਤੇ ਪਲੰਘ ਦਾ ਮੋਢਾ ਚੱਕਦੇ ਐ, ਮੂਹਰੇ ਲੱਗੇ ਹੋਏ ਆ ਗਣੀ ਖਾਂ ਤੇ ਨਬੀ ਖਾਂ, ਤੇ ਜਿਹੜਾ ਖੰਭਾਂ ਦੀ ਚੌਰ ਕਰ ਰਿਹਾ ਉਹ ਵੀ ਭਾਈ ਮਾਨ ਸਿੰਘ। ਇਸ ਕਰਕੇ ਜਦੋਂ ਇਹਦੀ ਖਬਰ ਸਤਿਗੁਰੂ ਜੀ ਨੂੰ ਮਿਲਦੀ ਹੈ, ਮਹਾਰਾਜ ਉੱਪਰ ਸਿੰਘ ਗਏ ਸੀ ਕਿਲ੍ਹਾ ਦੇਖਣ ਵਾਸਤੇ, ਉੱਥੇ ਮੁੱਠ ਭੇੜ ਹੋਈ ਤੇ ਉਹਨਾਂ ਨੇ ਗੋਲੀ ਚਲਾ ਦਿੱਤੀ, ਭਾਈ ਮਾਨ ਸਿੰਘ ਜਿਹੜਾ ਹੈ ਉਹ ਸ਼ਹੀਦ ਹੋ ਗਿਆ। ਕੋਈ ਲੜਾਈ ਵੀ ਨਹੀਂ ਹੋਈ, ਇੱਕ ਮਾਮੂਲੀ ਜਿਹੀ ਝਪਟ ਦੇ ਵਿੱਚ। ਉਦੋਂ ਮਹਾਰਾਜ ਨੇ ਕਹਿੰਦੇ ਵੈਰਾਗ ਵਿੱਚ ਆਏ ਵੀ ਮੇਰਾ ਬਹੁਤ ਪਿਆਰਾ ਸਿੱਖ ਸੀ ਇਹ। ਤੇ ਉੱਥੇ ਉਹ ਸਿੰਘਾਂ ਦੀ ਜਿਹੜੀ ਹੈ ਸਮਾਧ ਵੀ ਬਣੀ ਹੋਈ ਹੈ ਕਿਲ੍ਹੇ ਦੇ ਹੇਠਾਂ ਆ ਕੇ। ਸੋ ਇਸ ਕਰਕੇ ਜਿਹੜਾ ਇਹ ਰਾਜਸਥਾਨ ਹੈ, ਇੱਥੇ ਬਹੁਤ ਜ਼ਿਆਦਾ ਰਾਜੇ ਰਹਿੰਦੇ ਸਨ, ਉਹਨਾਂ ਦੇ ਕਿਲ੍ਹੇ ਬਣੇ ਹੋਏ ਹੈ। ਸਥਾਨ ਕਹਿੰਦੇ ਆ ਜਗ੍ਹਾ ਰਹਿਣ ਵਾਲੀ, ਉਹਦਾ ਨਾਮ ਹੀ ਤਾਂ ਬਣ ਗਿਆ ਕਿ ਰਾਜਿਆਂ ਦਾ ਸਥਾਨ, ਰਾਜ ਸਥਾਨ, ਕਿ ਇਹ ਰਾਜਿਆਂ ਦੇ ਰਹਿਣ ਵਾਲੀ ਜਗ੍ਹਾ, ਰਾਜਿਆਂ ਦੇ ਰਹਿਣ ਵਾਲਾ ਸਥਾਨ, ਜਿਹਦਾ ਕਰਕੇ ਉਹ ਸਟੇਟ ਦਾ ਨਾਮ ਪੈ ਗਿਆ ਰਾਜਸਥਾਨ। ਔਰ ਉੱਥੇ ਹੀ ਇੱਕ ਸਟੇਟ ਹੈ ਜਿਹੜਾ ਹੈ ਗੰਗਰੌਣ ਦਾ ਕਿਲ੍ਹਾ। ਕੋਟਾ, ਬੂੰਦੀ ਬੜੇ ਮਸ਼ਹੂਰ ਸ਼ਹਿਰ ਆ ਉੱਥੇ। ਕੋਟੇ ਦੇ ਵਿੱਚ ਵੀ ਕਿਲ੍ਹਾ ਹੈ, ਬੂੰਦੀ ਵਿੱਚ ਵੀ ਕਿਲ੍ਹਾ ਹੈ, ਸਾਰੇ ਰਾਜਸਥਾਨ ਦੇ ਬੜੇ ਵੱਡੇ ਵੱਡੇ ਸ਼ਹਿਰ ਆ ਇਹ। ਉਹਨਾਂ ਤੋਂ ਨੇੜੇ ਹੀ ਗਗਰਾਉਣ ਇੱਕ ਸਟੇਟ ਹੈ, ਬਹੁਤ ਵੱਡਾ ਕਿਲ੍ਹਾ ਉੱਥੇ। ਅੱਜ ਨੈੱਟ ਤੇ ਵੀ ਵੇਖੋ, 3-4 ਕਿਲੋਮੀਟਰ ਦੇ ਏਰੀਏ ਵਿੱਚ ਕਿਲ੍ਹਾ ਬਣਿਆ ਹੋਇਆ। ਉਹ ਇੱਕ ਸਟੇਟ ਹੈ ਗਗਰਾਉਣ। ਔਰ ਜਿੱਥੇ ਸਾਧ ਸੰਗਤ ਜੀਓ, ਜਿਹੜੇ ਭਗਤ ਦੀ ਆਪਾਂ ਅੱਜ ਗੱਲ ਕਰਦੇ ਆਂ, ਉਹ ਭਗਤ ਦਾ ਉੱਥੇ ਜਨਮ ਹੁੰਦਾ ਹੈ, ਜਿਹਦਾ ਉਦੋਂ ਨਾਮ ਰੱਖਿਆ ਗਿਆ ਹੈ ਪ੍ਰਤਾਪ ਰਾਓ। ਰਾਓ ਕਹਿੰਦੇ ਆ ਰਾਜਿਆਂ ਨੂੰ। ਬਚਪਨ ਦੇ ਵਿੱਚ ਨਾਮ ਰੱਖਿਆ ਪ੍ਰਤਾਪ ਰਾਓ, ਪਰ ਨਿੱਕਾ ਨਾਮ ਜਿਵੇਂ ਘਰਾਂ ਵਿੱਚ ਰੱਖਿਆ ਜਾਂਦਾ, ਉਹ ਨਾਮ ਪੈ ਗਿਆ ਪੀਪਾ ਰਾਓ, ਜਿਹਨੂੰ ਭਗਤ ਪੀਪਾ ਜੀ ਆਪਾਂ ਕਹਿੰਦੇ ਆ। ਛੋਟਾ ਨਾਮ ਕਰਕੇ ਮਸ਼ਹੂਰ ਹੋ ਗਿਆ। ਪੀਪਾ ਰਾਜਾ ਵੀ ਕਹਿੰਦੇ ਨੇ, ਪੀਪਾ ਰਾਓ ਵੀ ਕਹਿੰਦੇ ਆ। ਔਰ ਸਾਧ ਸੰਗਤ ਜੀ, ਉਹ ਬਚਪਨ ਦੇ ਵਿੱਚ ਹੀ ਰਾਜਿਆਂ ਦੇ ਘਰ ਵਿੱਚ ਰਹਿਣਾ, ਰਾਜਿਆਂ ਦੇ ਘਰ ਦੇ ਵਿੱਚ ਪਰਵਰਿਸ਼ ਹੋਈ, ਪਾਲਣਾ ਪੋਸ਼ਣਾ ਹੋਈ ਹੈ।
ਪਰ ਉੱਥੇ ਹੀ ਬਚਪਨ ਦੇ ਵਿੱਚ ਜਦੋਂ ਜਵਾਨੀ ਦੇ ਦਿਨ ਆਏ ਤੇ ਉਹਨਾਂ ਦਾ ਪਿਤਾ ਚੜ੍ਹਾਈ ਕਰ ਗਿਆ। ਹੁਣ ਰਾਜਿਆਂ ਦਾ ਇਹ ਅਸੂਲ ਹੈ ਵੀ ਪਿਤਾ ਚਲਾ ਜਾਵੇ ਤੇ ਉਹਦੇ ਪੁੱਤ ਨੂੰ ਅੱਗੇ ਜਿਹੜੀ ਹੈ ਉਹ ਜ਼ਿੰਮੇਵਾਰੀ ਉਹਦੀ ਗੱਦੀ ਸੌਂਪੀ ਜਾਂਦੀ ਹੈ। ਜਵਾਨੀ ਦੇ ਦਿਨਾਂ ਵਿੱਚ ਹੀ ਪੀਪਾ ਰਾਓ ਜੀ ਜਿਹੜੇ ਨੇ, ਇਹਨਾਂ ਨੂੰ ਰਾਜੇ ਦੀ ਜਿਹੜੀ ਪਦਵੀ ਉਹ ਮਿਲ ਗਈ, ਉੱਥੋਂ ਦੇ ਗੰਗਰੌਣ ਦੇ ਸਟੇਟ ਦੇ ਰਾਜੇ ਬਣ ਗਏ। ਔਰ ਸਾਧ ਸੰਗਤ ਜੀ, ਉਹ ਰਾਜਾ ਜਦੋਂ ਬੰਦੇ ਕੋਲੇ ਐਡੀ ਵੱਡੀ ਪਾਵਰ ਆ ਜਾਂਦੀ ਹੈ, ਇੱਕ ਤੇ ਉਮਰ ਬੜੀ ਛੋਟੀ ਹੈ। ਇਹ ਆਮ ਹੀ ਆਪਾਂ ਵੇਖਦੇ ਹਾਂ ਨਾ, ਵੱਡੇ ਘਰਾਂ ਦੇ ਜਵਾਕ ਵਿਗੜਦੇ ਜ਼ਿਆਦਾ, ਕਿਉਂਕਿ ਪੈਸਾ ਖੁੱਲ੍ਹਾ ਮਿਲਦਾ, ਰੋਕ ਟੋਕ ਕੋਈ ਨਹੀਂ ਹੈ। ਜੇ ਉਹ 10 ਮੰਗਦਾ ਤੇ ਮਾਂ 100 ਦਿੰਦੀ ਹੈ, ਗਰੀਬ ਦਾ ਤੇ 100 ਮੰਗੇ ਤਾਂ 10 ਦਿੰਦੀ ਹੈ, ਇੰਨਾ ਫਰਕ ਪੈ ਜਾਂਦਾ ਹੈ। ਹੁਣ ਉਮਰ ਨਿੱਕੀ ਹੈ ਤੇ ਨਿੱਕੀ ਉਮਰ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਅੱਗੇ ਨੌਕਰ ਨੇ ਜਿਹੜੇ ਇੱਕ ਵਾਰੀ ਮੂੰਹ ਚੋਂ ਬੋਲਣ ਦੇ ਨਾਲ ਉਹਦੇ ਕਹੇ ਤੇ ਤੁਰ ਪੈਂਦੇ ਹੈ। ਇੰਨੀ ਪਾਵਰ ਆ ਗਈ। ਕਹਿੰਦੇ ਬੜਾ ਰਾਜਾ ਪੀਪਾ ਜਿਹੜਾ ਹੈ ਉਹ ਦੁਨੀਆ ਦੀਆਂ ਰੰਗ ਰਲੀਆਂ ਮਨਾਉਣ ਦੇ ਵਿੱਚ ਪੈ ਗਿਆ, ਜਿਹਦਾ ਇਤਿਹਾਸ ਵਿੱਚ ਜ਼ਿਕਰ ਆਉਂਦਾ 12 ਉਹਨੇ ਸ਼ਾਦੀਆਂ ਕਰਵਾਈਆਂ ਆਪਣੀਆਂ। ਇਹ ਕੋਈ ਨਵੀਂ ਜਿਹੀ ਗੱਲ ਨਹੀਂ, ਆਮ ਹੀ ਗੱਲ ਆਪਾਂ ਪਟਿਆਲੇ ਵਾਲੇ ਰਾਜੇ ਦੀਆਂ ਕਹਾਣੀਆਂ ਹੋਰ ਸੁਣਦੇ ਹਾਂ ਵੀ 100-100 ਤੱਕ ਵਿਆਹ ਕਰਾਏ ਹੋਏ ਨੇ। ਔਰ ਇਹ ਵਿਆਹੁੰਦੇ ਕਿੱਥੋਂ ਸੀ? ਇਹ ਜਿਹੜੀ ਇੱਕ ਰੀਤ ਚੱਲੀ ਆ ਤੀਆਂ ਦੀ, ਇਹ ਰਾਜੇ ਮਹਾਰਾਜੇ ਮੁਗਲਾਂ ਤੱਕ ਹੀ ਕੰਮ ਚੱਲਿਆ ਹੋਇਆ। ਕਿ ਉਹ ਕੀ ਕਰਦੇ ਸੀ, 50 ਸਾਲ ਤੋਂ ਘੱਟ ਦੀਆਂ ਕੁੜੀਆਂ ਨੂੰ ਇੱਕ ਥਾਂ ਤੇ ਇਕੱਠੀਆਂ ਕਰਦੇ ਹੁੰਦੇ ਸੀ। ਉਹ ਇਕੱਠੀਆਂ ਕਰਕੇ ਉਹਨਾਂ ਦੇ ਵਿੱਚੋਂ ਫਿਰ ਜਿਹੜੀਆਂ ਚੰਗੀਆਂ ਹੁੰਦੀਆਂ ਸੀ, ਉਹਨਾਂ ਨੂੰ ਪਸੰਦ ਆ ਜਾਣੀ, ਚੱਕ ਕੇ ਲੈ ਜਾਂਦੇ ਸੀ। ਅਸੀਂ ਉਹਨੂੰ ਆਪਣਾ ਕਲਚਰ ਬਣਾਇਆ ਹੋਇਆ। ਐਸੇ ਅਦਾ ਜਿਹੜਾ ਪਿਛੋਕੜ ਉਹ ਇਹ ਆ, ਰਾਜੇ ਮਹਾਰਾਜੇ ਸਾਡੀਆਂ ਧੀਆਂ ਚੁੱਕ ਕੇ ਲਿਜਾਂਦੇ ਸੀ ਇਸ ਇਕੱਠ ਦੇ ਵਿੱਚੋਂ ਕਿ ਜਿਹੜੀਆਂ ਉਹਨਾਂ ਨੂੰ ਸੋਹਣੀਆਂ ਲੱਗਦੀਆਂ ਸੀ, ਕੋਈ ਰੋਕ ਨਹੀਂ ਸਕਦਾ ਉਹਨਾਂ ਨੂੰ। ਇਸੇ ਕਰਕੇ 100-100 ਉਹਨਾਂ ਦੀ ਰਾਣੀ ਹੁੰਦੀ, ਕਈ ਉਹਨਾਂ ਦੀਆਂ ਪਟਰਾਣੀਆਂ ਹੁੰਦੀਆਂ, ਤੇ ਇੱਕ ਰਾਜਾ ਇੰਨੀਆਂ ਇੰਨੀਆਂ ਇਸਤਰੀਆਂ, ਕਿਉਂਕਿ ਘਰਾਂ ਦੇ ਵਿੱਚ ਪਤਾ ਸੀ ਲੱਗਦਾ, ਉਹ ਇਸ ਤਰ੍ਹਾਂ ਇੱਕ ਜਗ੍ਹਾ ਤੇ ਇਕੱਠੀਆਂ ਕਰ ਲੈਂਦੇ ਸੀ ਸਾਰੀਆਂ ਕੁੜੀਆਂ। ਉਹ ਕੁੜੀਆਂ ਦੇ ਵਿੱਚੋਂ ਫਿਰ ਪਹਿਚਾਣ ਕਰਕੇ ਇਹ ਰਾਜੇ ਮਹਾਰਾਜੇ ਮੁਗਲ ਤੱਕ ਸਾਰੇ ਚੁੱਕ ਕੇ ਲੈ ਜਾਂਦੇ ਸੀ। ਇਸੇ ਤਰ੍ਹਾਂ ਇਹ ਪੀਪਾ ਜੀ ਜਿਹੜਾ ਹੈ, ਇਹਨੇ 12 ਸ਼ਾਦੀਆਂ ਕਰਵਾਈਆਂ ਹੋਈਆਂ ਨੇ। ਔਰ ਜਿਹੜੀ ਸਭ ਤੋਂ ਛੋਟੀ ਹੈ ਬੀਬੀ ਸੀਤਾ ਜੀ, ਉਹਦਾ ਨਾਮ ਹੈ, ਰਾਣੀ ਸੀਤਾ ਕਹਿ ਲਈਏ ਆਪਾਂ, ਉਹ ਬੜੀ ਚੰਗੇ ਸੁਭਾਅ ਵਾਲੀ ਹੈ, ਕਿਉਂਕਿ ਕਈ ਪਰਿਵਾਰਾਂ ਦੇ ਵਿੱਚ ਬੱਚੀਆਂ ਨੂੰ ਵੀ ਜਨਮ ਤੋਂ ਚੰਗੇ ਸੰਸਕਾਰ ਮਿਲੇ ਹੁੰਦੇ ਹੈ। ਉਹਨਾਂ ਦੀ ਸੁਰਤੀ ਰੱਬ ਵਾਲੇ ਪਾਸੇ ਨੂੰ ਹੁੰਦੀ ਹੈ, ਆਪਣੇ ਗੁਰੂ ਇਸ਼ਟ ਵੱਲ ਨੂੰ ਉਹਨਾਂ ਦਾ ਮਨ ਜੁੜਿਆ ਹੁੰਦਾ, ਉਹ ਥੋੜ੍ਹੀ ਧਾਰਮਿਕ ਖਿਆਲਾਂ ਵਾਲੀ ਵੀ ਹੈ।
ਤੇ ਇਹ ਰਾਜਾ ਜਿਹੜਾ ਹੈ, ਕਹਿੰਦੇ ਬੜੀਆਂ ਮੌਜ ਮਸਤੀਆਂ ਦੇ ਵਿੱਚ ਹੈ। ਕਿਸੇ ਸਿਆਣੇ ਨੇ ਲਿਖਿਆ, ਕਹਿੰਦੇ ਏਕ ਮਦੀ ਦੂਜੇ ਤਰਨ ਤੀਜੇ ਅਤ ਧਨ ਧਾਮ, ਪਾਪ ਕਰੇ ਬਿਨ ਕਿਉ ਰਹੇ ਬਚੇ ਬਚਾਵੇ ਰਾਮ। ਕਹਿੰਦੇ ਏਕ ਮਦੀ, ਇੱਕ ਤਾਂ ਬੰਦਾ ਹੋਵੇ ਨਸ਼ਾ ਪੀਣ ਵਾਲਾ ਸ਼ਰਾਬੀ, ਦੂਜੇ ਤਰਨ, ਤਰਨ ਕਹਿੰਦੇ ਆ ਜਵਾਨ, ਤਰਨਾ ਪਉ ਇਉਂ ਹੀ ਗਇਓ ਲਿਓ ਜਰਾ ਤਨ ਜੀਤ। ਬਾਣੀ ਵਿੱਚ ਕਿਤੇ ਵੀ ਜਰਾ ਸ਼ਬਦ ਆਉਂਦਾ ਬੁਢਾਪੇ ਵਾਸਤੇ ਆ, ਤਰਨ ਸ਼ਬਦ ਆਉਂਦਾ ਜਵਾਨੀ ਵਾਸਤੇ। ਕਹਿੰਦੇ ਇੱਕ ਤੇ ਹੋਵੇ ਸ਼ਰਾਬੀ, ਦੂਜੇ ਤਰਨ, ਦੂਜਾ ਹੋਵੇ ਜਵਾਨ, ਤੀਜੇ ਅਤ ਧਨ ਧਾਮ। ਕਹਿੰਦੇ ਘਰ ਦੇ ਵਿੱਚ ਧਨ ਇੰਨਾ ਹੋਵੇ ਜਿਹਦੀ ਗਿਣਤੀ ਕੋਈ ਨਾ ਹੋਵੇ। ਫਿਰ ਕਹਿੰਦੇ ਪਾਪ ਕਰੇ ਬਿਨ ਕਿਉਂ ਰਹੇ, ਫਿਰ ਉਹ ਕਿਵੇਂ ਨਹੀਂ ਪਾਪ ਕਮਾਵੇਗਾ ਜਿਹਨੂੰ ਇੰਨੀ ਖੁੱਲ੍ਹ ਮਿਲੀ ਹੋਵੇ। ਬਚੇ ਬਚਾਵੇ ਰਾਮ, ਜੇ ਉਹ ਰਾਮ ਵਾਹਿਗੁਰੂ ਬਚਾਵੇ ਤੇ ਬਚ ਸਕਦਾ, ਨਹੀਂ ਇੰਨੀ ਸ਼ੋਹਰਤ ਹੁੰਦਿਆਂ ਹੋਇਆਂ ਬੰਦਾ ਬਚ ਨਹੀਂ ਸਕਦਾ। ਤਾਂ ਹੀ ਸਿਆਣੇ ਕਹਿੰਦੇ ਆ ਵੀ ਤਪੋਂ ਰਾਜ ਰਾਜੋਂ ਨਰਕ। ਤਪ ਕਰਦੇ ਆ, ਤਪੱਸਿਆ ਕਰਦੇ ਆ ਤੇ ਮਹਾਰਾਜ ਦਾ ਫਲ ਦਿੰਦੇ ਆ, ਰਾਜੇ ਪਦਵੀਆਂ ਮਿਲ ਜਾਂਦੀਆਂ ਨੇ। ਪਰ ਰਾਜੇ ਹੋ ਕੇ ਜਦੋਂ ਮਾੜੇ ਕਰਮਾਂ ਵਿੱਚ ਪੈ ਜਾਂਦੇ ਆ ਤੇ ਉਹ ਕਰਮ ਮੁੱਕ ਜਾਂਦੇ ਆ ਤੇ ਫਿਰ ਨਰਕਾਂ ਵਿੱਚ ਜਾਣਾ ਪੈ ਜਾਂਦਾ ਹੈ। ਇਹੋ ਕਹਾਣੀ ਇਹਦੇ ਨਾਲ ਹੈ। ਪਰ ਜਿਉਂ-ਜਿਉਂ ਸਾਧ ਸੰਗਤ ਜੀ ਜਿਹੜੀ ਰਾਣੀ ਹੈ, ਹੁਣ ਚੰਗੇ ਬੰਦੇ ਦਾ ਇੱਕ ਦਾ ਹੀ ਕਿਤੇ ਆਪਾਂ ਨੂੰ ਸਾਥ ਮਿਲ ਜਾਵੇ ਨਾ, ਉਹ ਸਾਡਾ ਜੀਵਨ ਬਦਲ ਦਿੰਦਾ। ਚੰਗਾ ਹੋਵੇ ਕੋਈ, ਆਪਾਂ ਨੂੰ ਆਪਣੇ ਜੀਵਨ ਵਿੱਚ ਇੱਕ ਬੰਦਾ ਚੰਗਾ ਮਿਲ ਜਾਵੇ, ਸਾਡਾ ਕੋਈ ਦੋਸਤ ਚੰਗਾ ਮਿਲ ਜਾਵੇ, ਉਹ ਸਾਡੀ ਜ਼ਿੰਦਗੀ ਬਦਲ ਦਿੰਦਾ, ਸਵਾਰ ਵੀ ਸਕਦਾ ਤੇ ਇੱਕ ਮਾੜਾ ਮਿਲ ਜਾਏ ਤੇ ਵਿਗਾੜ ਵੀ ਸਕਦਾ। ਤਾਂ ਹੀ ਮਹਾਰਾਜ ਕਹਿੰਦੇ ਸੰਗਤ ਵੇਖ ਕੇ ਕਰਿਆ ਕਰ, ਤੂੰ ਕਿਹਦੇ ਨਾਲ ਉੱਠਦਾ ਬੈਠਦਾ ਏ ਉਹ ਵੇਖਿਆ ਕਰ, ਇਹ ਤੈਨੂੰ ਸਹੀ ਰਾਹ ਤੇ ਲੈ ਕੇ ਜਾ ਰਿਹਾ ਕਿ ਗਲਤ ਰਾਹ ਦੇ ਉੱਪਰ। ਇਸ ਤਰ੍ਹਾਂ ਜਦੋਂ ਇਹਦੇ ਸਾਰਾ ਕੁਝ ਵੇਖਦਾ ਹੈ, ਕਹਿੰਦੇ ਜਿਹੜੀ ਉਹ ਰਾਣੀ ਹੈ, 12ਵੀਂ ਸਾਰਿਆਂ ਨਾਲੋਂ ਛੋਟੀ ਰਾਣੀ ਸੀਤਾ, ਉਹ ਹੌਲੀ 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 ਪਿਆਰ ਨਾਲ ਸਮਝਾਉਂਦੀ ਹੈ। ਕਈ ਵਾਰ ਬੰਦਾ ਪਿਆਰ ਨਾਲ ਕਹੀਆਂ ਹੋਈਆਂ ਗੱਲਾਂ ਮੰਨ ਵੀ ਜਾਂਦਾ ਹੈ। ਬੜੀਆਂ ਗੱਲਾਂ ਨੇ ਜਿਹੜੀਆਂ ਪਿਆਰ ਨਾਲ ਸਮਝ ਆ ਜਾਂਦੀਆਂ ਨੇ। ਕਹਿੰਦੇ ਹੌਲੀ ਹੌਲੀ ਉਹਦੇ ਦਿਮਾਗ ਵਿੱਚ ਗੱਲਾਂ ਪਾਉਂਦੀ ਹੈ ਵੀ ਤੇਰੇ ਵੱਡੇ ਵਡੇਰੇ ਕਿੰਨੇ ਚੰਗੇ ਸਨ, ਫਲਾਨੇ ਵੱਲ ਵੇਖ, ਫਲਾਨਾ ਰਾਜਾ ਕਿੰਨਾ ਚੰਗਾ ਹੈ। ਹੌਲੀ ਹੌਲੀ ਉਹਦੇ ਮਨ ਦੇ ਵਿੱਚ ਥੋੜ੍ਹਾ ਬਹੁਤਾ ਹੈ ਫਰਕ ਪੈਣ ਲੱਗ ਜਾਂਦਾ ਹੈ। ਉਹਨਾਂ ਸਮਿਆਂ ਦੇ ਵਿੱਚ ਜਿਹੜੇ ਸਾਧੂ ਸੰਤ ਫਕੀਰ ਹੁੰਦੇ ਸੀ, ਉਹ ਪਿੰਡਾਂ ਪਿੰਡਾਂ ਦੇ ਵਿੱਚ ਫਿਰਦੇ ਹੁੰਦੇ ਸੀ। ਇੱਕ ਪਿੰਡ ਵਿੱਚ ਡੇਰਾ ਲਾ ਲਿਆ, ਕੁਝ ਦਿਨ ਰਹੇ, ਉੱਥੋਂ ਅਗਲੇ ਪਿੰਡ ਚਲੇ ਗਏ।
ਕਹਿੰਦੇ ਇਸੇ ਤਰ੍ਹਾਂ ਇਸ ਰਾਜੇ ਨੂੰ ਪਹਿਲਾਂ ਜੰਗਮ ਮਿਲੇ। ਜੰਗਮ ਹੁੰਦੇ ਐ ਸ਼ਿਵ ਜੀ ਮਹਾਰਾਜ ਨੂੰ ਮੰਨਣ ਵਾਲੇ, ਜਿਨ੍ਹਾਂ ਦੇ ਸਿਰ ਦੇ ਉੱਪਰ ਮੋਰ ਦੇ ਖੁੰਬਾਂ ਦੀ ਇੱਕ ਕਲਗੀ ਜਿਹੀ ਲਾਈ ਹੁੰਦੀ ਹੈ, ਭਗਵੇਂ ਕੱਪੜੇ ਪਾਉਂਦੇ ਆ, ਹੱਥਾਂ ਦੇ ਵਿੱਚ ਟੱਲੀਆਂ ਹੁੰਦੀਆਂ, ਟੱਲੀਆਂ ਵਜਾ ਕੇ ਉਹ ਭਜਨ ਗਾਉਂਦੇ ਆ। ਇੱਕ ਜਣਾ ਮੂਹਰੇ ਬੋਲਦਾ, ਦੂਜਾ, ਇਹ ਤੇ ਆਮ ਹੀ ਅਸੀਂ ਪਿੰਡਾਂ ਵਿੱਚ ਵੇਖੇ ਹੋਏ ਆ। ਉਹਨਾਂ ਦੇ ਟੋਲੀਆਂ ਫਿਰਦੀਆਂ ਹੁੰਦੀਆਂ, ਕਿਸੇ ਦੇ ਘਰ ਦੇ ਮੂਹਰੇ ਜਾ ਕੇ ਉਹ ਟੱਲੀਆਂ ਵਜਾ ਕੇ ਭਜਨ ਗਾਉਣ ਲੱਗ ਜਾਂਦੇ ਤੇ ਘਰ ਦੇ ਵਿੱਚੋਂ ਜਿਹੜੀਆਂ ਮਾਵਾਂ ਭੈਣਾਂ ਹੁੰਦੀਆਂ, ਕੋਈ ਉਹਨਾਂ ਨੂੰ ਆਟਾ, ਕੋਈ ਦਾਲ, ਚੌਲ, ਕਣਕ, ਕੁਝ ਨਾ ਕੁਝ ਦੇ ਦਿੰਦੇ ਤੇ ਉਹਦੇ ਨਾਲ ਉਹ ਅੱਗੇ ਆਪਣਾ ਗੁਜ਼ਾਰਾ ਚਲਾ ਲੈਂਦੇ। ਉਹਨਾਂ ਨੂੰ ਕਹਿੰਦੇ ਹੁੰਦੇ ਜੰਗਮ। ਜਿਵੇਂ ਆਪਾਂ ਕੱਲ੍ਹ ਵੀ ਗੱਲ ਕੀਤੀ ਹੈ ਵੀ ਬੜੇ ਤਰ੍ਹਾਂ ਦੇ ਮਤ ਦੁਨੀਆ ਵਿੱਚ ਚੱਲਦੇ ਰਹੇ ਆ ਤੇ ਚੱਲਦੇ ਵੀ ਹੈ। ਇਹ ਜੰਗਮ ਸਰੇਵੜੇ, ਜਿਨ੍ਹਾਂ ਦੀ ਗੱਲ ਦਸਵੇਂ ਪਾਤਸ਼ਾਹ ਨੇ ਵੀ 10 ਸਵਈਆਂ ਵਿੱਚ ਵੀ ਕੀਤੀ ਹੋਈ ਹੈ। ਇਹਨਾਂ ਦਾ ਸਾਥ ਹੋਇਆ, ਇਹਨਾਂ ਦੇ ਸਾਥ ਦੇ ਨਾਲ ਹੌਲੀ ਹੌਲੀ ਇਹਨੂੰ ਭਗਤੀ ਵਾਲਾ ਰੰਗ ਚੜ੍ਹਿਆ। ਰੰਗ ਚੜ੍ਹਦਾ ਹੈ ਸਾਧ ਸੰਗਤ ਜੀ, ਉਹ ਕੁਝ ਉਹਨਾਂ ਦਾ ਸਾਥ ਕਰਦਾ ਹੈ, ਇਹ ਵੀ ਜੰਗਮਾਂ ਦੀ ਸੰਗਤ ਕਰਨ ਲੱਗ ਜਾਂਦਾ ਹੈ, ਜੰਗਮਾਂ ਵਾਲੇ ਰਾਹ ਦੇ ਉੱਪਰ ਚੱਲਦਾ ਹੈ ਰਾਜਾ ਪੀਪਾ। ਪਰ ਅਖੀਰ ਮਨ ਦੇ ਵਿੱਚ ਹਜੇ ਵੀ ਭਟਕਣਾ ਹੈ, ਜੋ ਚਾਹੁੰਦਾ ਹੈ ਉਹ ਪ੍ਰਾਪਤ ਨਹੀਂ ਹੋਇਆ, ਮਨ ਨੂੰ ਤਸੱਲੀ ਨਹੀਂ ਹੋਈ ਹੈ। ਕਹਿੰਦੇ ਇਸੇ ਤਰ੍ਹਾਂ ਵੈਸ਼ਨਵ ਮੱਤ ਦੇ ਚੱਲਦੇ ਹੋਏ ਸਾਧੂ, ਵੈਸ਼ਨਵ ਬਾਰੇ ਜਿਨ੍ਹਾਂ ਨੇ ਕੱਲ੍ਹ ਦਾ ਦੀਵਾਨ ਸੁਣਿਆ ਨੂੰ ਪਤਾ ਹੋਵੇਗਾ ਵੈਸ਼ਨਵ ਮਤ ਸ਼ੁਰੂ ਕਿਹਨੇ ਕੀਤਾ ਸੀ। ਵੈਸ਼ਨਵ ਮਤ ਦੇ ਜਿਹੜੇ ਸਾਧੂ ਚੱਲਦੇ ਚੱਲਦੇ ਇਹਦੇ ਪਿੰਡ ਦੇ ਵਿੱਚ ਆ ਗਏ। ਹੁਣ ਇਹਦਾ ਮਨ ਬਦਲਿਆ ਹੋਇਆ ਹੈ, ਜੋ ਕੋਈ ਸਾਧੂ ਸੰਤ ਆਉਂਦਾ ਹੈ ਉਹਨਾਂ ਦੀ ਵਡਿਆਈ ਸੁਣਦਾ ਹੈ ਤੇ ਆਪਣੇ ਕਿਲੇ ਮਹਿਲਾਂ ਵਿੱਚ ਲੈ ਆਉਂਦਾ, ਉੱਥੇ ਲਿਆ ਕੇ ਉਹਨਾਂ ਦੀ ਸੇਵਾ ਕਰਦਾ ਹੈ, ਉਹਨਾਂ ਨੂੰ ਜਲ ਪਾਣੀ ਛਕਾਉਂਦਾ ਹੈ। ਇਸ ਤਰ੍ਹਾਂ ਕੋਈ ਇਹ ਸਾਧੂਆਂ ਨੂੰ ਘਰ ਵਿੱਚ ਲਿਆਂਦਾ, ਉਹਨਾਂ ਨਾਲ ਵਿਚਾਰ ਵਟਾਂਦਰੇ ਕਰਦਾ। ਹੁਣ ਇਹਨੇ ਸੰਗਤ ਕੀਤੀ ਹੋਈ ਸੀ ਜੰਗਮਾਂ ਦੀ, ਜਿਹੜੇ ਮਿਲਦੇ ਨੇ ਉਹ ਵੈਸ਼ਨਵ ਮਤ ਦੇ ਨੇ। ਵੈਸ਼ਨਵ ਮਤ ਕੀ ਸੀ ਉਹ ਕੱਲ੍ਹ ਆਪਾਂ ਬੜੀ ਡਿਟੇਲ ਨਾਲ ਸੁਣਿਆ ਹੈ, ਵਾਰ-ਵਾਰ ਆਪਾਂ ਰਿਪੀਟ ਨਹੀਂ ਗੱਲਾਂ ਕਰ ਸਕਦੇ। ਉਹਨਾਂ ਦਾ ਮਤ ਹੁਣ ਹੋਰ, ਸੋਚ ਉਹਦੀ ਸੋਚ ਹੋਰ ਹੈ। ਕਹਿੰਦੇ ਦੋਹਾਂ ਦੀ ਆਪਸ ਵਿੱਚ ਸੋਚ ਨਾ ਰਲੀ ਤੇ ਰਾਜੇ ਨੇ ਔਖੇ ਹੋ ਕੇ ਉਹਨਾਂ ਦੇ ਵਿੱਚ ਸਾਧੂਆਂ ਨੂੰ ਜੇਲ੍ਹ 'ਚ ਬੰਦ ਕਰਤਾ। ਹੁਣ ਜਿਹੜੇ ਸਾਧੂ ਨੇ ਸਾਧ ਸੰਗਤ ਜੀ, ਉਹ ਤੇ ਭਾਵੇਂ ਬਾਹਰ ਨੇ ਭਾਵੇਂ ਅੰਦਰ ਨੇ, ਤੇ ਉਹਨਾਂ ਨੂੰ ਤਾਂ ਹਰ ਥਾਂ ਤੇ ਪਰਮਾਤਮਾ ਦਿਸਦਾ ਹੈ। ਜਿਵੇਂ ਕੱਲ੍ਹ ਪੜ੍ਹਿਆ ਵੀ ਕੱਤ ਜਾਈਐ ਘਰ ਲਾਗੂ ਰੰਗ, ਉਹਨਾਂ ਦੇ ਘਰ ਵਿੱਚ ਰੰਗ ਲੱਗੇ ਹੋਏ ਆ, ਉਹ ਭਾਵੇਂ ਅੰਦਰ ਬੈਠੇ ਆ ਤੇ ਭਾਵੇਂ ਬਾਹਰ ਬੈਠੇ ਆ, ਉਹਨਾਂ ਲਈ ਤੇ ਹਰ ਜਗ੍ਹਾ ਇੱਕੋ ਹੀ ਹੈ। ਉਹ ਤੇ ਰਾਤ ਨੂੰ ਬੈਠੇ ਵੀ ਭਜਨ ਗਾ ਰਹੇ ਹੈ। ਰਾਜੇ ਨੂੰ ਨੀਂਦ ਨਾ ਆਈ, ਸੁਣ ਕੇ ਕੋਲ ਗਿਆ, ਜਾ ਕੇ ਵੇਖਦਾ ਕਿ ਸਾਧੂ ਬੜੀ ਮਸਤੀ ਦੇ ਨਾਲ ਭਜਨ ਗਾ ਰਹੇ ਹੈ।
ਉਹਨਾਂ ਦਾ ਗੇਟ ਖੁਲਵਾਇਆ, ਨੌਕਰਾਂ ਦੇ ਕੋਲੋਂ ਕੋਲ ਗਿਆ, ਕਹਿਣ ਲੱਗਿਆ ਵੀ ਤੁਸੀਂ ਜਿਹੜਾ ਗਾ ਰਹੇ ਹੋ, ਭਜਨ ਕਰ ਰਹੇ ਹੋ, ਤੁਹਾਡਾ ਬੜਾ ਹੀ ਆਨੰਦਮਈ ਹੈ ਔਰ ਤੁਹਾਨੂੰ ਵੇਖ ਕੇ ਬੜਾ ਆਨੰਦ ਆਇਆ। ਤੁਸੀਂ ਐਡੀ ਮਸਤੀ ਵਿੱਚ ਬੈਠੇ ਹੋ, ਤੁਹਾਡੇ ਮਨ 'ਚ ਤੇ ਹੈ ਹੀ ਨਹੀਂ ਤੁਸੀਂ ਜੇਲ੍ਹ ਵਿੱਚ ਹੋ। ਜੇਲ੍ਹ ਵਿੱਚ ਬੰਦਾ ਬੈਠਾ ਹੋਵੇ ਤੇ ਵੈਸੇ ਹੀ ਘਬਰਾ ਜਾਂਦਾ, ਭਾਵੇਂ ਕਸੂਰ ਵੀ ਕੋਈ ਨਾ ਹੋਵੇ। ਇਹ ਇੱਕ ਖੌਫ ਹੀ ਬੜਾ ਕਿ ਮੈਂ ਜੇਲ੍ਹ 'ਚ ਹਾਂ। ਕਿ ਤੁਹਾਡੇ ਅੰਦਰ ਖੌਫ ਕੋਈ ਨਹੀਂ, ਤੁਸੀਂ ਜੇਲ੍ਹ ਵਿੱਚ ਬੈਠੇ ਵੀ ਐਡੀ ਮਸਤੀ ਨਾਲ ਭਜਨ ਗਾ ਰਹੇ ਹੋ। ਉਹਨਾਂ ਨੂੰ ਬਾਹਰ ਕੱਢ ਲਿਆ। ਬਾਹਰ ਕੱਢ ਕੇ ਉਹਨਾਂ ਨਾਲ ਗੱਲਾਂ ਬਾਤਾਂ ਕਰਦਾ ਹੈ, ਮਨ ਵਿੱਚ ਬੜਾ ਆਨੰਦ ਆਇਆ। ਪੁੱਛਦਾ ਵੀ ਤੁਸੀਂ ਆਏ ਕਿੱਥੇ ਹੋ? ਉਹ ਕਹਿੰਦੇ ਵੀ ਅਸੀਂ ਵੈਸ਼ਨਵ ਮਤ ਦੇ ਸਾਧੂ ਹਾਂ। ਤੁਹਾਡਾ ਗੁਰੂ ਕੌਣ ਆ? ਕਹਿੰਦੇ ਸਾਡਾ ਗੁਰੂ ਹੈ ਰਾਮਾਨੰਦ ਜੀ, ਜਿਹਦਾ ਆਪਾਂ ਕੱਲ੍ਹ ਵਿਚਾਰ ਕੀਤੀ ਹੈ। ਕਹਿੰਦੇ ਸਾਡਾ ਗੁਰੂ ਹੈ ਰਾਮਾਨੰਦ ਜੀ। ਉਹ ਰਹਿੰਦਾ ਕਿੱਥੇ ਹੈ? ਕਹਿੰਦੇ ਵੀ ਉਹ ਰਹਿੰਦਾ ਕਾਂਸੀ ਦੇ ਵਿੱਚ। ਅੱਛਾ, ਕਹਿੰਦੇ ਜੀ ਮੈਂ ਮਿਲਣਾ ਹੋਵੇ? ਕਹਿੰਦੇ ਉੱਥੇ ਕੋਈ ਵੀ ਜਾ ਸਕਦਾ। ਹੁਣ ਮਨ ਦੇ ਵਿੱਚ ਤਾਂਘ ਬਣ ਗਈ ਕਿ ਜਿਹਦੇ ਇਹ ਸਿੱਸ ਆਏ ਨੇ, ਚੇਲੇ ਆਏ ਨੇ, ਇਹਨਾਂ ਦੇ ਅੰਦਰ ਟਿਕਾਓ ਹੈ, ਜੇਲ੍ਹ ਵਿੱਚ ਬੈਠੇ ਹੋਏ ਵੀ ਰੱਬ ਰੱਬ ਕਰ ਰਹੇ ਨੇ, ਉੱਥੇ ਵੀ ਭਜਨ ਗਾ ਰਹੇ ਨੇ। ਮਨ ਵਿੱਚ ਵਿਚਾਰ ਆ ਗਈ, ਮੈਂ ਇੱਕ ਦਿਨ ਰਾਮਾਨੰਦ ਨੂੰ ਮਿਲਣ ਜ਼ਰੂਰ ਜਾਵਾਂਗਾ। ਆਪਣੀ ਰਾਣੀ ਨਾਲ ਸਲਾਹ ਕੀਤੀ ਕਿ ਮੈਂ ਰਾਮਾਨੰਦ ਜੀ ਕੋਈ ਸੁਣਦਾ ਹਾਂ, ਕਾਂਸੀ ਵਿੱਚ ਰਹਿੰਦੇ ਐ, ਭਾਵੇਂ ਦੂਰ ਬਹੁਤ ਹੈ ਉੱਥੋਂ, ਰਾਜਸਥਾਨ ਤੋਂ ਯੂਪੀ, ਉੱਤਰ ਪ੍ਰਦੇਸ਼ ਜਾਣਾ ਉਹਨੇ, ਮੈਂ ਜਾਣਾ ਚਾਹੁੰਦਾ। ਰਾਣੀ ਕਹਿੰਦੀ ਵੀ ਤੁਹਾਡੇ ਨਾਲ ਮੈਂ ਵੀ ਜਾਵਾਂਗੀ। ਜਦੋਂ ਇਹ ਗੱਲ ਖਬਰ ਹੁੰਦੀ ਹੈ, ਦੂਜੀਆਂ ਰਾਣੀਆਂ ਵੀ ਤਿਆਰ ਹੋ ਜਾਂਦੀਆਂ, ਕਹਿੰਦੇ ਅਸੀਂ ਵੀ ਸਾਰੀਆਂ ਨਾਲ ਜਾਵਾਂਗੇ। ਹੁਣ ਜਦੋਂ ਰਾਜਾ ਚੱਲਦਾ ਹੈ, ਉਹਦੇ ਨਾਲ ਉਹਦੀਆਂ ਪਾਲਕੀਆਂ ਵਿੱਚ ਬਹਿ ਕੇ ਰਾਣੀਆਂ ਜਾਂਦੀਆਂ ਨੇ, ਰੱਥਾਂ ਵਿੱਚ ਬੈਠ ਕੇ ਆਪ ਜਾਂਦਾ ਹੈ, ਘੋੜ ਸਵਾਰ, ਹਾਥੀ, ਹਜ਼ਾਰਾਂ ਦੀ ਸੈਨਾ ਨਾਲ ਹੁੰਦੀ ਹੈ। ਔਰ ਮੂਹਰੇ ਜਿਹੜੇ ਘੋੜਿਆਂ ਵਾਲੇ ਨੇ, ਉਹ ਨਗਾਰੇ ਵਜਾਉਂਦੇ ਜਾਂਦੇ ਹੈ, ਲੋਕਾਂ ਨੂੰ ਦੱਸਦੇ ਆ ਵੀ ਫਲਾਣੇ ਸਟੇਟ ਦਾ ਰਾਜਾ ਆ ਰਿਹਾ, ਲੋਕ ਸਲਾਮਾਂ ਕਰਨ ਵਾਸਤੇ ਸੜਕਾਂ ਤੇ ਆ ਜਾਂਦੇ ਆ। ਇਸ ਤਰ੍ਹਾਂ ਬੜੀ ਗਹਿਮਾ ਗਹਿਮ ਦੇ ਨਾਲ ਜਾਂਦਾ ਜਾਂਦਾ ਜਿਹੜਾ ਹੈ ਰਾਜਾ ਪੀਪਾ ਜੀ ਕਾਂਸੀ ਦੇ ਨੇੜੇ ਪਹੁੰਚ ਗਿਆ, ਜਾ ਕੇ ਆਪਣਾ ਡੇਰਾ ਲਾ ਲਿਆ। ਉੱਥੇ ਡੇਰਾ ਲਾ ਕੇ ਇਹਨੇ ਆਪਣਾ ਇੱਕ ਏਲਚੀ ਸੁਨੇਹਾ ਦੇਣ ਵਾਲਾ ਭੇਜਿਆ ਵੀ ਜਾਓ, ਜਾ ਕੇ ਰਾਮਾਨੰਦ ਜੀ ਨੂੰ ਕਹੋ ਕਿ ਤੁਹਾਨੂੰ ਰਾਜਾ ਪੀਪਾ ਮਿਲਣ ਵਾਸਤੇ ਆਇਆ। ਉਹ ਏਲਚੀ ਜਿਹੜਾ ਹੈ ਉਹਦਾ ਨੌਕਰ ਗਿਆ, ਜਾ ਕੇ ਰਾਮਾਨੰਦ ਜੀ ਨੂੰ ਕਹਿੰਦਾ ਹੈ, ਸਵਾਮੀ ਜੀ ਲੋਕ ਕਹਿ ਕੇ ਬੁਲਾਉਂਦੇ ਸੀ ਉਹਨਾਂ ਨੂੰ, ਕੋਈ ਭਗਤ ਜੀ ਬਹੁਤੇ ਪਿਆਰ ਵਾਲੇ ਉਹਨਾਂ ਦੇ ਸਵਾਮੀ ਜੀ ਵੀ ਕਹਿੰਦੇ ਨੇ ਉਹਨਾਂ ਨੂੰ, ਸਵਾਮੀ ਜੀ ਤੁਹਾਨੂੰ ਰਾਜਾ ਪੀਪਾ ਮਿਲਣ ਵਾਸਤੇ ਆਇਆ।
ਹੁਣ ਸਾਧ ਸੰਗਤ ਜੀ, ਉਹ ਰੱਬ ਦੇ ਰੰਗ ਵਿੱਚ ਰੰਗੇ ਹੋਏ ਆ ਜੀਵਨ ਆਪਾਂ ਕੱਲ੍ਹ ਸੁਣ ਲਿਆ ਉਹਨਾਂ ਦੀ ਬਿਰਤੀ ਕਿਹੋ ਜਿਹੀ ਹੈ। ਕਹਿੰਦੇ ਜੇ ਦਾਤ ਲੈਣ ਵਾਸਤੇ ਕੋਈ ਆਇਆ ਤੇ ਆਇਆ ਹਜ਼ਾਰਾਂ ਦੀਆਂ ਫੌਜਾਂ ਨਾਲ, ਦਾਤਾਂ ਇਉਂ ਮਿਲਦੀਆਂ ਹੁੰਦੀਆਂ ਨੇ? ਜਦੋਂ ਬੰਦਾ ਲੈਣ ਜਾਂਦਾ, ਕਿਸੇ ਤੋਂ ਮੰਗਣ ਜਾਂਦਾ ਤੇ ਜਾਵੇ ਵੀ ਆਕੜ ਕੇ। ਕਹਿੰਦੇ ਐਂ ਨਹੀਂ ਦਾਤਾਂ ਮਿਲਦੀਆਂ ਹੁੰਦੀਆਂ, ਦਾਤਾਂ ਮਿਲਦੀਆਂ ਹੁੰਦੀਆਂ ਨੇ ਝੁੱਕ ਕੇ ਜਾਣਾ ਪੈਂਦਾ। ਗੁਰੂ ਅੱਗੇ ਆਪਾਂ ਦਾਤ ਮੰਗਦੇ ਹਾਂ ਨਾ, ਸਿਰ ਝੁਕਾਉਣਾ ਪੈਂਦਾ। ਜੇ ਕਹੀਏ ਵੀ ਧੌਣ ਵੀ ਨਹੀਂ ਝੁਕਾਉਣੀ ਚਾਹੀਦਾ ਵੀ ਸਭ ਕੁਝ ਆ, ਫਿਰ ਖਾਲੀ ਮੁੜੇਗਾ। ਝੁਕਣਾ ਹੀ ਪਵੇਗਾ। ਹਮੇਸ਼ਾ ਹੀ ਆਪਾਂ ਕਿਸੇ ਚੀਜ਼ ਲੈਣੀ ਆ ਨਾ, ਆਪਾਂ ਪ੍ਰਸ਼ਾਦ ਲੈਂਦੇ ਆ, ਕੋਈ ਚੀਜ਼ ਕਿਸੇ ਤੋਂ ਲਈਏ, ਸਾਨੂੰ ਹੱਥ ਹੇਠਾਂ ਕਰਨੇ ਪੈਂਦੇ ਆ, ਦੇਣ ਵਾਲੇ ਨੂੰ ਹੱਥ ਉੱਤੇ ਕਰਨਾ ਪੈਂਦਾ। ਸਾਨੂੰ ਝੁਕਣਾ ਪਵੇਗਾ ਤਾਂ ਹੀ ਸਾਡੇ ਹੱਥ ਵਿੱਚ ਕੋਈ ਵਸਤੂ ਆਵੇਗੀ। ਜੇ ਅਸੀਂ ਹੱਥ ਹੇਠਾਂ ਨਹੀਂ ਕਰਦੇ, ਸਾਡੇ ਹੱਥ ਵਿੱਚ ਕੋਈ ਚੀਜ਼ ਪੈਣੀ ਨਹੀਂ ਹੈ। ਬਾਹਰ ਬੈਠੇ ਨਾ ਪ੍ਰਸ਼ਾਦਾ ਵੀ ਲੈਣਾ, ਹੱਥ ਨੀਵਾਂ ਕਰਨਾ ਪਊ ਤਾਂ ਹੀ ਉਹਦੇ ਵਿੱਚ ਵਸਤੂ ਆ ਕੇ ਪਊਗੀ। ਜੇ ਕਹਦੀ ਅਸੀਂ ਹੱਥ ਉੱਚੇ ਰੱਖਣਾ, ਕੁਝ ਨਹੀਂ ਮਿਲਣਾ। ਰਾਮਾਨੰਦ ਨੇ ਸਮਝਾਇਆ ਵੀ ਲੈਣ ਆਇਆ ਦਾਤ ਤੇ ਆਇਆ ਘੋੜਿਆਂ ਤੇ ਸਵਾਰ ਹੋ ਕੇ, ਇੱਥੇ ਕੋਈ ਜੰਗ ਨਹੀਂ ਹੋ ਰਿਹਾ। ਉਹਨੂੰ ਕਹੇ ਦਾਤ ਲੈਣੀ ਆ ਨਾ, ਭਿਖਾਰੀਆਂ ਵਾਂਗ ਆਉਣਾ ਪੈਂਦਾ, ਸਭ ਕੁਝ ਮਾਣ ਤਾਣ ਤਿਆਗ ਕੇ ਫੇਰ ਆਉਣਾ ਪੈਂਦਾ, ਇਹ ਦਾਤਾਂ ਫੇਰ ਮਿਲਦੀਆਂ ਨੇ। ਜਦੋਂ ਉਸ ਨੌਕਰ ਨੇ, ਏਲਚੀ ਨੇ ਜਾ ਕੇ ਸੁਨੇਹਾ ਦਿੱਤਾ ਕਿ ਇਹ ਰਾਜਾ ਜੀ, ਉਹ ਭਗਤ ਰਾਮਾਨੰਦ ਜੀ ਨੇ ਇਹ ਜਵਾਬ ਦਿੱਤਾ ਹੈ, ਉਹਦੇ ਮਨ ਵਿੱਚ ਸੱਟ ਵੱਜੀ, ਕਹਿੰਦਾ ਵੀ ਹੈ ਤੇ ਬਿਲਕੁਲ ਠੀਕ ਆ। ਹੁਣ ਜੇ ਇਸ ਗੱਲ ਨੂੰ ਆਪਾਂ ਹੋਰ ਵੀ ਖੋਲ੍ਹ ਕੇ ਵੇਖੀਏ, ਇਹ ਤੇ ਇਤਿਹਾਸ ਆ ਬਹੁਤ ਪੁਰਾਣਾ। ਪੰਜਵੇਂ ਪਾਤਸ਼ਾਹ ਵੇਲੇ ਵੀ ਇਹ ਹੋਇਆ, ਮਾਤਾ ਗੰਗਾ ਜੀ ਪੁੱਤਰ ਦੀ ਦਾਤ ਲੈਣ ਵਾਸਤੇ ਬਾਬਾ ਬੁੱਢਾ ਜੀ ਕੋਲ ਗਈ। ਜਦੋਂ ਪਹਿਲੀ ਵਾਰ ਜਾਂਦੀ ਹੈ, ਰਥ ਉੱਪਰ ਸਵਾਰ ਹੋ ਕੇ, ਸੇਵਕ ਨਾਲ ਨੇ, ਘੋੜਿਆਂ ਦੇ ਨਾਲ ਦਗੜ ਦਗੜ ਹੁੰਦੀ ਜਾਂਦੀ ਹੈ ਤੇ ਬਾਬਾ ਬੁੱਢਾ ਜੀ ਹੈਰਾਨ ਹੁੰਦੇ ਆ, ਭਾਈ ਇਹ ਗੁਰੂ ਕਿਆਂ ਨੂੰ ਕੀ ਭੀੜ ਪੈ ਗਈ ਹੈ? ਮਾਤਾ ਜੀ ਨਾਰਾਜ਼ ਹੋ ਕੇ ਮੁੜੇ ਆਉਂਦੇ ਆ, ਗੁਰੂ ਅਰਜਨ ਦੇਵ ਜੀ ਨੂੰ ਕਹਿੰਦੇ ਆ, ਬਾਬਾ ਜੀ ਨੇ ਤੇ ਇਉਂ ਬੋਲਿਆ। ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਗੰਗਾ ਜੀ ਜਦੋਂ ਲੈਣ ਜਾਈਦਾ ਨਿਮਾਣੇ ਹੋ ਕੇ ਜਾਈਦਾ, ਘੋੜਿਆਂ ਤੇ ਰੱਥਾਂ ਤੇ ਚੜ੍ਹ ਕੇ ਨਹੀਂ ਜਾਈਦਾ। ਫਿਰ ਦੂਜੇ ਦਿਨ ਮਾਤਾ ਗੰਗਾ ਜੀ ਨੰਗੇ ਪੈਰੀਂ ਸਿਰ ਦੇ ਉੱਪਰ ਟੋਕਰਾ ਰੱਖ ਕੇ ਜਾਂਦੀ ਹੈ। ਬੜੇ ਐਸੇ ਇਤਿਹਾਸ ਨੇ, ਜਹਾਂਗੀਰ ਵੇਲੇ ਦਾ ਇਤਿਹਾਸ ਦੇਖ ਲਓ, ਜਹਾਂਗੀਰ ਹਿੰਦੁਸਤਾਨ ਦਾ ਬਾਦਸ਼ਾਹ, ਉਸ ਵੇਲੇ ਲਾਹੌਰ ਦੇ ਵਿੱਚ ਸਭ ਤੋਂ ਮੰਨਿਆ ਹੋਇਆ ਸੂਫੀ ਫਕੀਰ ਹੈ ਸਾਈਂ ਮੀਆਂ ਮੀਰ ਜੀ। ਉਹਦੇ ਮਨ ਵਿੱਚ ਆਇਆ ਵੀ ਸਾਈਂ ਮੀਆਂ ਮੀਰ ਦਾ ਨਾਮ ਬੜਾ ਹੈ, ਮੈਂ ਵੀ ਕਦੇ ਮਿਲਣ ਵਾਸਤੇ ਜਾਵਾਂ। ਲਾਹੌਰ ਆਇਆ ਮਿਲਣ ਵਾਸਤੇ, ਸਾਈਂ ਜੀ ਆਪਣੇ ਅੰਦਰ ਬੈਠੇ ਹੋਏ ਆ, ਉਹਦੇ ਬਾਹਰ ਕਹਿੰਦੇ ਸਾਈਂ ਜੀ ਨੇ, ਕਈਆਂ ਨੇ ਪਹਿਰੇਦਾਰ ਕੇ, ਕਈਆਂ ਨੇ ਕਿਹਾ ਵੀ ਕੁੱਤੇ ਰੱਖੇ ਹੋਏ ਆ ਸਾਈਂ ਜੀ ਨੇ, ਬਾਰ ਦੇ ਅੱਗੇ ਬਿਠਾਏ ਹੋਏ ਆ, ਉਹਨਾਂ ਤੋਂ ਡਰਦਾ ਕੋਈ ਅੰਦਰ ਨਹੀਂ ਵੜਦਾ ਉਹਨਾਂ ਦੀ ਕੁਟੀਆ 'ਚ। ਜਹਾਂਗੀਰ ਨੇ ਸੁਨੇਹਾ ਭੇਜਿਆ, ਖੜਾ ਹੈ, ਕਹਿੰਦਾ ਬਈ ਜਾ ਕੇ ਕਹੋ ਸਾਈਂ ਜੀ ਨੂੰ ਹਿੰਦੁਸਤਾਨ ਦਾ ਬਾਦਸ਼ਾਹ ਆਇਆ ਮਿਲਣ ਵਾਸਤੇ। ਸਾਈਂ ਜੀ ਨੇ ਕੀ ਜਵਾਬ ਦਿੱਤਾ? ਕਹਿਣ ਲੱਗੇ ਵੀ ਜਾਓ ਉਹਨੂੰ ਕਹਿ ਦਿਓ ਵੀ ਹਜੇ ਟਾਈਮ ਨਹੀਂ ਮਿਲਣ ਦਾ, ਬਹਿ ਜਾ, ਹਜੇ ਇੰਤਜ਼ਾਰ ਕਰ। ਇੱਕ ਪਾਸੇ ਫਕੀਰ ਹੈ, ਸਾਧੂ ਆ, ਇੱਕ ਪਾਸੇ ਭਾਰਤ ਦਾ ਰਾਜਾ ਹੈ, ਤੇ ਅੱਜ ਤੇ ਨਿੱਕਾ ਜਿਹਾ ਮੰਤਰੀ ਹੋਵੇ ਸਾਧ ਸੰਗਤ ਜੀ, ਉਹ 50 ਬੰਦੇ ਉਹਨੂੰ ਹਾਰ ਲੈ ਕੇ ਪਹਿਲਾਂ ਬਾਹਰ ਖੜ੍ਹ ਜਾਂਦੇ ਆ ਵੀ ਸਾਡੇ ਗੁਰਦੁਆਰੇ 'ਚ ਆ ਰਿਹਾ, ਸਾਡੇ ਘਰ ਵਿੱਚ ਆ ਰਿਹਾ, ਸਾਡੇ ਕੋਈ ਡੇਰੇ ਵਿੱਚ ਆ ਰਿਹਾ। 50, 100 100 ਬੰਦਾ ਉਹਦੇ ਲਈ ਹਾਰ ਲੈ ਕੇ ਖੜ੍ਹ ਜਾਂਦੇ ਆ। ਤੇ ਉੱਤੇ ਦੇਖੋ ਵੀ ਇੱਕ ਦੇਸ਼ ਦਾ ਰਾਜਾ ਖੜਾ ਹੋਇਆ ਤੇ ਇੱਕ ਪਾਸੇ ਇੱਕ ਫਕੀਰ ਹੈ, ਕਹਿੰਦਾ ਕਿ ਉਹਨੂੰ ਕਹਿ ਹਜੇ ਟਾਈਮ ਨਹੀਂ ਮਿਲਣ ਦਾ। ਜਹਾਂਗੀਰ ਨੇ ਉਡੀਕਿਆ, ਫਿਰ ਸੁਨੇਹਾ ਭੇਜਦਾ, ਫਿਰ ਇਹੋ ਜਵਾਬ ਮਿਲਿਆ। ਹੁਣ ਸਾਧ ਸੰਗਤ ਜੀ ਅੰਦਰ ਹੰਕਾਰ ਇੰਨਾ ਵੀ ਮੈਂ ਭਾਰਤ ਦਾ ਰਾਜਾ, ਇਹ ਇੱਕ ਮਾਮੂਲੀ ਜਿਹਾ ਫਕੀਰ ਮੈਨੂੰ ਇੰਨੀ ਗੱਲ ਕਹਿ ਰਿਹਾ ਕਿ ਤੂੰ ਖੜਾ ਰਹਿ ਬਾਹਰ। ਖੜਾ ਤਾਂ ਰਿਹਾ, ਬੈਠ ਵੀ ਗਿਆ, ਪਰ ਅੰਦਰ ਜਿਹੜੀ ਨਾ ਹਉਮੈ ਦੀ, ਹੰਕਾਰ ਦੀ ਅੱਗ ਇੰਨੀ ਮੱਚਣ ਲੱਗੀ ਵੀ ਇੱਕ ਵਾਰੀ ਮਿਲੇ ਸਹੀ ਮੈਨੂੰ ਸਾਈਂ ਜੀ ਇਹ, ਤੇ ਇਹਨੂੰ ਮੈਂ ਸਵਾਦ ਦੱਸੂਗਾ ਕਿਵੇਂ ਰਾਜਿਆਂ ਨੂੰ ਮਿਲੀਦਾ। ਕਈ ਘੰਟਿਆਂ ਬਾਅਦ ਸਾਈਂ ਜੀ ਨੇ ਸੁਨੇਹਾ ਭੇਜਿਆ ਵੀ ਜਾਓ ਜਹਾਂਗੀਰ ਨੂੰ ਬੁਲਾਓ। ਅੰਦਰ ਗਿਆ, ਆਪਸ ਵਿੱਚ ਸਲਾਮ ਦੀ ਸਾਂਝ ਕੀਤੀ ਹੈ। ਜਾਂਦਿਆਂ ਸਾਰ ਹੀ ਕਹਿੰਦਾ, ਸਾਈਂ ਜੀ, ਆਹ ਕੁੱਤੇ ਰੱਖਣ ਦੀ ਕੀ ਲੋੜ ਆ? ਸਵਾਲ ਹੀ ਉਹਨੇ ਪਹਿਲਾਂ ਕੀਤਾ। ਕਹਿੰਦਾ, ਸਾਈਂ ਜੀ ਤੁਸੀਂ ਹੋ ਫਕੀਰ ਆ, ਤੁਹਾਨੂੰ ਕੁੱਤੇ ਰੱਖਣ ਦੀ ਕੀ ਲੋੜ ਹੈ? ਸਾਈਂ ਜੀ ਹੱਸ ਕੇ ਜਵਾਬ ਪਤਾ ਕੀ ਦਿੱਤਾ? ਕਹਿੰਦੇ, ਜਹਾਂਗੀਰ, ਇਹ ਕੁੱਤੇ ਤਾਂ ਰੱਖੇ ਆ, ਇਹ ਕੁੱਤੇ ਆ ਮੇਰੇ ਵਫਾਦਾਰ। ਕਈ ਵਾਰ ਨਾ ਤੇਰੇ ਵਰਗੇ ਅਵਾਰਾ ਕੁੱਤੇ ਆ ਕੇ ਤੰਗ ਬਹੁਤ ਕਰਦੇ ਆ, ਇਹ ਉਹਨਾਂ ਨੂੰ ਫੜਨ ਵਾਸਤੇ ਰੱਖੇ ਹੋਏ ਆ। ਇੱਕ ਪਾਸੇ ਇੱਕ ਸਾਧੂ ਤੇ ਇੱਕ ਪਾਸੇ ਇੱਕ ਦੇਸ਼ ਦਾ ਰਾਜਾ। ਇਹ ਜਵਾਬ ਸੁਣ ਕੇ ਜਹਾਂਗੀਰ ਉੱਥੇ ਹੀ ਬਹਿ ਗਿਆ, ਕਿਉਂਕਿ ਬਾਣੀ ਕਹਿੰਦੀ ਆ, ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੈ ਨਾਏ। ਉਹ ਜਿਹੜੇ ਰੱਬ ਦੇ ਪਿਆਰੇ, ਉਹ ਨਹੀਂ ਕਿਸੇ ਦੀ ਪਰਵਾਹ ਕਰਦੇ, ਇੱਕ ਰੱਬ ਦੇ ਤੋਂ ਬਿਨਾਂ, ਰੱਬ ਦੇ ਭੈ ਤੋਂ ਬਿਨਾਂ। ਇਸੇ ਤਰ੍ਹਾਂ ਹੀ ਬੜੇ ਇਹੋ ਜਿਹੇ ਐਗਜ਼ਾਮਪਲ ਆਉਂਦੇ ਆ। ਦੂਸਰੇ ਪਾਤਸ਼ਾਹ ਵੇਲੇ ਸਾਧ ਸੰਗਤ ਉਦੋਂ ਆਇਆ ਸੀ ਹੁਮਾਯੂੰ, ਉਹ ਸੀ ਬਾਬਰ ਦਾ ਪੁੱਤਰ। ਉਹ ਉਸ ਟਾਈਮ ਤੇ ਉਹ ਵੀ ਹਾਰ ਮੰਨ ਕੇ ਖਡੂਰ ਸਾਹਿਬ ਦੀ ਧਰਤੀ ਤੇ ਆਇਆ ਤੇ ਮਹਾਰਾਜ ਨੂੰ ਸੁਨੇਹਾ ਭੇਜਿਆ ਵੀ ਜਾਓ ਗੁਰੂ ਅੰਗਦ ਦੇਵ ਨੂੰ ਕਹੋ ਕਿ ਬਾਬਰ ਦਾ ਪੁੱਤਰ ਹੁਮਾਯੂੰ ਆਇਆ।
ਮਹਾਰਾਜ ਬੱਚਿਆਂ ਨੂੰ ਨਾ ਉੱਥੇ ਉਦੋਂ ਜਿਹੜੀ ਲਿਪੀ ਹੈ ਪੰਜਾਬੀ ਆਪਣੀ ਗੁਰਮੁਖੀ, ਇਹ ਪੜ੍ਹਾ ਰਹੇ ਆ, ਔਰ ਨਾਲ ਇੱਕ ਮੱਲ ਅਖਾੜਾ ਬਣਿਆ ਹੋਇਆ, ਬੱਚਿਆਂ ਦਾ ਘੋਲ ਕਰਾਉਂਦੇ ਹੁੰਦੇ ਸੀ ਦੂਸਰੇ ਪਾਤਸ਼ਾਹ। ਮੱਲ ਅਖਾੜਾ ਅੱਜ ਵੀ ਉੱਥੇ ਬਣਿਆ, ਖਡੂਰ ਸਾਹਿਬ ਕਦੇ ਜਾਓ। ਸੁਨੇਹਾ ਦਿੱਤਾ, ਮਹਾਰਾਜ ਨੇ ਕੋਈ ਪਰਵਾਹ ਨਾ ਕੀਤੀ। ਫਿਰ ਮਗਰ ਜਾ ਕੇ ਖੜਾ ਹੋ ਗਿਆ। ਫਿਰ ਕਿਹਾ ਜੀ ਉਹਦੇ ਮਗਰ ਰਾਓ ਆਇਆ ਖੜਾ ਗਾ, ਹਮਾਯੂੰ ਆਇਆ, ਬਾਬਰ ਦਾ ਪੁੱਤ। ਬਾਬਰ ਉਹ ਆ ਜਿਹਨੇ ਗੁਰੂ ਨਾਨਕ ਪਾਤਸ਼ਾਹ ਨੂੰ ਵੀ ਜੇਲ੍ਹ ਵਿੱਚ ਸੁੱਟ ਦਿੱਤਾ ਸੀ, ਜਿਹਨੇ ਗੁਰੂ ਨਾਨਕ ਪਾਤਸ਼ਾਹ ਨੂੰ ਚੱਕੀਆਂ ਫੇਰਨ ਵਾਸਤੇ ਲਾਇਆ। ਜਦੋਂ ਤੀਜੀ ਵਾਰ ਵੀ ਸੁਨੇਹਾ ਦਿੱਤਾ, ਗੁਰੂ ਅੰਗਦ ਦੇਵ ਨੇ ਮਗਰ ਮੁੜ ਕੇ ਵੇਖਿਆ ਹੀ ਨਹੀਂ, ਪਰਵਾਹ ਹੀ ਨਹੀਂ ਕੀਤੀ ਕੌਣ ਖੜਾ ਹੋਇਆ। ਕਹਿੰਦੇ ਉਹ ਹੰਕਾਰ ਵਿੱਚ ਆਇਆ, ਮਿਆਨ ਦੇ ਵਿੱਚੋਂ ਨਾ ਮੁੱਠੇ ਨੂੰ ਹੱਥ ਪਾਈ, ਕਿਰਪਾਨ ਕੱਢਣ ਲੱਗ ਗਿਆ। ਗੁਰੂ ਸਾਹਿਬ ਨੇ ਉਹਦੇ ਵੱਲ ਵੇਖਿਆ ਨਹੀਂ, ਕਹਿੰਦੇ ਹਮਾਯੂੰ, ਜਿੱਥੇ ਕਿਰਪਾਨ ਚੱਕਣੀ ਸੀ ਉੱਥੋਂ ਤੇ ਹਾਰ ਕੇ ਆ ਗਿਆ, ਹੁਣ ਰੱਬ ਦੇ ਫਕੀਰਾਂ ਤੇ ਕਿਰਪਾਨਾਂ ਚੱਕਦਾ ਏ। ਸਾਧ ਸੰਗਤ ਉੱਥੇ ਢਹਿ ਢੇਰੀ ਹੋ ਗਿਆ ਵੀ ਬਿਨਾਂ ਵੇਖੇ ਤੇ ਬੋਲੀ ਜਾਂਦੇ ਆ। ਇਸੇ ਤਰ੍ਹਾਂ ਰਾਮਾਨੰਦ ਜੀ ਨੇ ਕਿਹਾ ਵੀ ਪੀਪਾ ਜੀ, ਉਹਨੂੰ ਸੁਨੇਹਾ ਦਿਓ, ਜੇ ਮਿਲਣਾ ਇਉਂ ਨਹੀਂ ਮਿਲਿਆ ਜਾਂਦਾ, ਜੇ ਕੋਈ ਦਾਤ ਲੈਣੀ ਹੋਵੇ ਨਿਮਰਤਾ ਨਾਲ ਆਉਣਾ ਪੈਂਦਾ। ਫਿਰ ਪੀਪਾ ਜੀ ਦੁਬਾਰਾ ਮੁੜ ਕੇ ਰਾਜਸਥਾਨ ਮੁੜ ਗਏ, ਆਪਣੇ ਘਰ ਚਲੇ ਗਏ। ਘਰ ਜਾ ਕੇ ਹੁਣ ਮਨ ਦੇ ਉੱਪਰ ਇੰਨਾ ਅਸਰ ਹੋ ਗਿਆ ਵੀ ਸੱਚਮੁੱਚ ਇਹ ਫਕੀਰ ਆ ਜਿਹੜਾ ਇੱਕ ਰਾਜੇ ਨੂੰ ਠੁਕਰਾ ਸਕਦਾ, ਨਹੀਂ ਤੇ ਰਾਜਿਆਂ ਦੇ ਪੈਰਾਂ 'ਚ ਡਿੱਗਦੇ ਆ ਲੋਕ। ਵੀ ਜਿਹਨੇ ਇੰਨੀ ਗੱਲ ਕਹਿ ਦਿੱਤੀ ਆ, ਮੈਨੂੰ ਵਾਪਸ ਮੋੜ ਦਿੱਤਾ, ਇਹ ਜ਼ਰੂਰ ਕੋਈ ਪਹੁੰਚੀ ਹੋਈ ਹਸਤੀ ਹੈ। ਹੁਣ ਮਨ ਵਿੱਚ ਤਾਂਘ ਵੱਧ ਗਈ ਵੀ ਕਿਹੜਾ ਦਿਨ ਹੋਵੇ ਮੈਨੂੰ ਦੁਬਾਰਾ ਰਾਮਾਨੰਦ ਜੀ ਮਿਲੇ। ਫਿਰ ਤਿਆਰੀ ਕਰ ਲਈ, ਹੁਣ ਰਾਜਿਆਂ ਵਾਲਾ ਲਿਬਾਸ ਲਾਹ ਤਾ ਉਹਨੇ, ਸਧਾਰਨ ਕੱਪੜੇ ਪਾ ਲਏ, ਸਧਾਰਨ ਲੋਕਾਂ ਦੇ ਵਿੱਚ ਬਹਿਣ ਉੱਠਣ ਲੱਗ ਗਿਆ।